ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਅੱਜ ਦਾ ਵਲੋਗ ਇਸ ਅੰਮ੍ਰਿਤ ਫਾਰਮ ਤੇ ਬਣਾਇਆ ਹੈ। ਇਹ ਅੰਮ੍ਰਿਤ ਫਾਰਮ ਕੈਥਲ ਜ਼ਿਲ੍ਹੇ ਦਾ ਟੌਪ ਦਾ ਪੈਲਸ ਹੈ, ਅੰਮ੍ਰਿਤ ਫਾਰਮ ਕੈਥਲ। ਆਪਣੇ ਵਿਆਹ ਨੂੰ ਬਹੁਤ ਹੀ ਵਧੀਆ ਇਵੈਂਟ ਕਰਵਾਉਣ ਵਾਸਤੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ ਜੀ ਅੰਮ੍ਰਿਤ ਫਾਰਮ ਚੀਕਾ। ਬਹੁਤ ਹੀ ਸ਼ਾਨਦਾਰ ਪੈਲਸ ਹੈ, ਇਸ ਦੀ ਡੈਕੋਰੇਸ਼ਨ ਬੇਕਮਾਲ ਡੈਕੋਰੇਸ਼ਨ ਹੈ। ਸੋ ਅੱਜ ਦਾ ਵਲੋਗ ਤੁਹਾਨੂੰ ਸਿਰਫ ਦੱਸਣ ਦੇ ਵਾਸਤੇ ਕਿ ਇੱਕ ਵਾਰੀ ਇੱਥੇ ਜ਼ਰੂਰ ਵਿਜ਼ਿਟ ਕਰੋ। ਬਹੁਤ ਹੀ ਵਧੀਆ ਪੈਲਸ ਹੈ, ਇੱਥੇ ਬਹੁਤ ਹੀ ਸੋਹਣੀ ਗ੍ਰੀਨਰੀ ਹੈ, ਬਹੁਤ ਹੀ ਬੂਟੇ ਲਾਏ ਹੋਏ ਹਨ। ਇਹ ਗ੍ਰੀਨਰੀ ਵੇਖ ਕੇ ਅਸੀਂ ਆਪ ਮੈਨੂੰ ਬਹੁਤ ਯਾਨੀ ਕਿ ਵਧੀਆ ਲੱਗਿਆ ਗ੍ਰੀਨਰੀ ਵੇਖ ਕੇ। ਬਹੁਤ ਜ਼ਿਆਦਾ ਇਹਨਾਂ ਨੇ ਬੂਟੇ ਲਾਏ ਹੋਏ ਨੇ। ਆਹ ਦੇਖੋ, ਮੈਂ ਸਾਰੇ ਬੂਟਿਆਂ ਨੂੰ ਕੈਪਚਰ ਕੀਤਾ ਹੈ ਆਪਣੇ ਕੈਮਰੇ ਦੇ ਵਿੱਚ ਕਿ ਤੁਹਾਨੂੰ ਮੈਂ ਆਪਣੇ ਦਰਸ਼ਕਾਂ ਤੱਕ, ਆਪਣੇ ਮਿੱਤਰਾਂ ਤੱਕ ਮੈਂ ਪਹੁੰਚਾ ਸਕਾਂ। ਬਹੁਤ ਹੀ ਵਧੀਆ ਇਹ ਪੈਲਸ ਬਣਾਇਆ ਗਿਆ ਹੈ ਤੇ ਸ਼ਹਿਰ ਤੋਂ ਹਟ ਕੇ ਹੈ। ਆਹ ਦੇਖੋ, ਬਹੁਤ ਸੋਹਣੀ ਗ੍ਰੀਨਰੀ ਹੈ, ਬਹੁਤ ਹੀ ਵਧੀਆ ਵਧੀਆ ਬੂਟੇ ਲਾਏ ਹੋਏ ਹਨ। ਇਹਨਾਂ ਨੇ ਸਿਰਫ ਬੂਟੇ ਲਾਏ ਨਹੀਂ ਹਨ, ਉਹਦੀ ਸਾਂਭ ਸੰਭਾਲ ਆਪ ਨਾਲ ਹੋ ਕੇ ਕਰਦੇ ਹਨ। ਇਹਨਾਂ ਨੇ ਪੈਲਸ ਦੀ ਸਾਫ਼ ਸਫਾਈ ਵਾਸਤੇ ਅਲੱਗ ਤੋਂ ਵਰਕਰ ਰੱਖੇ ਹੋਏ ਹਨ, ਜੋ ਕਿ ਇਹ ਪੌਦਿਆਂ ਦੀ ਸਾਂਭ ਸੰਭਾਲ ਕਰਦੇ ਹਨ। ਇਹ ਪੈਲਸ ਦਾ ਬੈਕ ਸਾਈਡ ਤੇ ਗਡਾਊਨ ਹੈ, ਜਿੱਥੇ ਕਿ ਸਾਰੇ ਹਲਵਾਈ ਵਗੈਰਾ ਸਮਾਨ ਤਿਆਰ ਕਰਦੇ ਹਨ, ਜਿੰਨਾ ਵੀ ਹੁੰਦਾ ਹੈ। ਇਹ ਵੀ ਬਹੁਤ ਬੇਕਮਾਲ ਬਣਾਇਆ ਹੋਇਆ ਹੈ, ਬਹੁਤ ਸੋਹਣਾ ਸ਼ੈੱਡ ਹੈ। ਬੂਟਿਆਂ ਦੀ ਤਾਂ ਗੱਲ ਹੀ ਛੱਡ ਦੋਗੇ, ਇੰਨੇ ਬੂਟੇ ਇਹਨਾਂ ਲਾਏ ਹਨ ਕਿ ਮੈਂ ਦੱਸ ਨਹੀਂ ਸਕਦਾ ਕਿ ਬੂਟੇ ਕਿੰਨੇ ਲਾਏ ਹਨ। ਆਹ ਵੀਡੀਓ ਦੇ ਜ਼ਰੀਏ ਇੱਕ ਤੁਹਾਨੂੰ ਮੈਂ ਦਿਖਾ ਰਿਹਾ ਹਾਂ, ਦੇਖੋ ਤੁਸੀਂ, ਘੱਟ ਤੋਂ ਘੱਟ ਤਿੰਨ ਕਿੱਲਿਆਂ ਦੇ ਵਿੱਚ ਓਨਲੀ ਪਾਰਕਿੰਗ ਹੈ, ਜਿਹਦੇ ਵਿੱਚ ਇਹਨਾਂ ਨੇ ਘੱਟ ਤੋਂ ਘੱਟ ਦਸ ਹਜ਼ਾਰ ਬੂਟਾ ਲਾਇਆ ਹੋਇਆ ਹੈ। ਪੈਲਸ ਦੇ ਵਿੱਚ ਹਰਿਆਲੀ ਹੋਣੀ ਬਹੁਤ ਜ਼ਰੂਰੀ ਹੈ, ਜੋ ਕਿ ਸਾਡੇ ਅੰਮ੍ਰਿਤ ਫਾਰਮ ਦੇ ਜਿਹੜੇ ਔਰਗਨਾਈਜ਼ਰ ਨੇ ਉਹ ਵੀ ਆਪ ਉਹਨਾਂ ਦਾ ਮਾਇੰਡ ਬਹੁਤ ਵਧੀਆ ਕਿ ਜਿਹੜੇ ਕਿ ਉਹਨਾਂ ਨੇ ਇੰਨੇ ਬੂਟੇ ਲਾਏ ਹੋਏ ਹਨ। ਧੰਨਵਾਦ ਜੀ। ਸੋ ਆਪਾਂ ਹੁਣ ਗ੍ਰੀਨਰੀ ਦੇਖਣ ਤੋਂ ਬਾਅਦ ਆਪਾਂ ਤੁਹਾਨੂੰ ਫਰੰਟ ਵਾਲੇ ਪਾਸੇ ਲੈ ਕੇ ਚੱਲਦੇ ਹਾਂ, ਜਿੱਥੇ ਕਿ ਲਾਈਟਿੰਗ ਬਹੁਤ ਬੇਕਮਾਲ ਹੈ। ਦੇਖੋ, ਬਹੁਤ ਸੋਹਣੀ ਲਾਈਟਿੰਗ ਕੀਤੀ ਹੋਈ ਹੈ। ਬੂਟਿਆਂ ਨੂੰ ਰੰਗੀਨ ਬਣਾਉਣ ਵਾਸਤੇ ਇਹਨਾਂ ਨੇ ਨੀਚੋਂ ਗ੍ਰੀਨ ਕਲਰ ਦੀ ਲਾਈਟ ਮਾਰੀ ਹੋਈ ਹੈ, ਜੋ ਕਿ ਆਪਾਂ ਨੂੰ ਵੇਖਣ ਦੇ ਵਿੱਚ ਇਹ ਬਹੁਤ ਸੋਹਣਾ ਲੱਗ ਰਿਹਾ ਹੈ। ਬੂਟਿਆਂ ਦੀ ਵੈਰਾਈਟੀ ਇਸ ਪੈਲਸ ਦੇ ਵਿੱਚ ਇੰਨੀ ਕੁ ਹੈ ਕਿ ਤੁਸੀਂ ਵੇਖੋਗੇ ਖੁਦ ਹੈਰਾਨ ਹੋ ਰਹਿ ਜਾਓਗੇ ਕਿ ਇੰਨੇ ਸੋਹਣੇ ਬੂਟੇ ਲਾਏ ਹੋਏ ਹਨ। ਇਹ ਪੈਲਸ ਦਾ ਆਫਿਸ ਹੈ, ਜਿੱਥੇ ਕਿ ਬੈਠ ਕੇ ਇਹ ਗੱਲਬਾਤ ਕਰਦੇ ਹਨ ਤੇ ਬੁਕਿੰਗ ਵਗੈਰਾ ਕਰਦੇ ਹਨ। ਆਫਿਸ ਵੀ ਬਹੁਤ ਸੋਹਣਾ ਬਣਾਇਆ ਹੋਇਆ ਹੈ, ਅੰਦਰ ਬਹੁਤ ਬੇਕਮਾਲ ਪੇਂਟਿੰਗ ਲੱਗੀਆਂ ਹੋਈਆਂ ਹਨ ਤੇ ਇਹਨਾਂ ਨੇ ਆ ਬਾਹਰ ਗਮਲੇ ਵੀ ਬਹੁਤ ਸੋਹਣੇ ਰੱਖੇ ਹੋਏ ਹਨ। ਆਹ ਦੇਖੋ, ਬਹੁਤ ਸੋਹਣੇ ਗਮਲੇ ਰੱਖੇ ਹੋਏ ਹਨ, ਜਿਹਦੇ ਵਿੱਚ ਕਿ ਦੁਪਹਿਰ ਖਿੜੀ ਦੇ ਬੂਟੇ ਲਾਏ ਹੋਏ ਹਨ। ਬਹੁਤ ਵਧੀਆ, ਯਾਨੀ ਕਿ ਨੇਚਰ ਨੂੰ ਪਿਆਰ ਕਰਨ ਵਾਲੇ ਇਨਸਾਨ ਹਨ ਅੰਮ੍ਰਿਤ ਫਾਰਮ ਦੇ ਜਿਹੜੇ ਹੈੱਡ ਹਨ।
ਆਹ ਦੇਖੋ, ਲਾਈਟਿੰਗ ਇੰਨੀ ਸੋਹਣੀ ਲੱਗ ਰਹੀ ਹੈ ਕਿ ਆਪਾਂ ਨੂੰ ਦੇਖਣ ਦੇ ਵਿੱਚ ਵੀ ਕਿੰਨਾ ਸੋਹਣਾ ਲੱਗਦਾ ਹੈ ਕਿ ਗ੍ਰੀਨ ਕਲਰ ਦਾ ਬੂਟਾ ਤੇ ਗ੍ਰੀਨ ਹੀ ਉਹਦੇ ਉੱਤੇ ਲਾਈਟ ਮਾਰੀ ਗਈ ਹੈ। ਇਹ ਅੰਮ੍ਰਿਤ ਫਾਰਮ ਦਾ ਫਰੰਟ ਹੈ, ਦੇਖੋ, ਜੋ ਕਿ ਜੈਪੁਰ ਤੋਂ ਇੰਪੋਰਟ ਕਰਾਇਆ ਗਿਆ ਹੈ, ਜੋ ਕਿ ਜੈਪੁਰ ਤੋਂ ਹੀ ਸਾਰਾ ਤਿਆਰ ਕਰਵਾਇਆ ਗਿਆ ਹੈ। ਇਹ ਵੁਡਨ ਦੇ ਵਿੱਚ ਕੰਮ ਹੋਇਆ ਹੋਇਆ ਹੈ। ਬਹੁਤ ਹੀ ਸੋਹਣਾ, ਪੈਲਸ ਨੂੰ ਚਾਰ ਚੰਨ ਲਾਉਣ ਵਿੱਚ ਇਸ ਡੈਕੋਰੇਸ਼ਨ ਦਾ ਬਹੁਤ ਵੱਡਾ ਯੋਗਦਾਨ ਹੈ। ਕਾਰੀਗਰਾਂ ਨੇ ਵੀ ਬੇਕਮਾਲ ਯਾਨੀ ਕਿ ਮਿਹਨਤ ਲਾਈ ਹੋਈ ਹੈ। ਹੁਣ ਆਪਾਂ ਚੱਲਦੇ ਹਾਂ ਪੈਲਸ ਦੇ ਅੰਦਰ ਵੱਲ ਨੂੰ। ਆਓ ਲੈ ਚੱਲੀਏ ਤੁਹਾਨੂੰ ਪੈਲਸ ਦੇ ਅੰਦਰ। ਆਹ ਦੇਖੋ, ਇਹਦੀਆਂ ਦੀਵਾਰਾਂ ਦੇ ਉੱਤੇ ਸਾਰਾ ਮਿਰਰ ਦਾ, ਕੱਚ ਦਾ ਕੰਮ ਹੋਇਆ ਹੋਇਆ ਹੈ, ਜੋ ਕਿ ਗਲਾਸਿੰਗ ਹੋਈ ਹੋਈ ਹੈ। ਬਹੁਤ ਹੀ ਸੋਹਣਾ ਦੇਖੋ। ਇਹ ਯਾਨੀ ਕਿ ਗੈਲਰੀ ਤੋਂ ਜਦੋਂ ਆਪਾਂ ਅੰਦਰ ਵੜਦੇ ਹਾਂ, ਉੱਥੇ ਗੈਲਰੀ ਦੇ ਵਿੱਚ ਇਹਨਾਂ ਨੇ ਬਹੁਤ ਡੈਕੋਰੇਸ਼ਨ ਕੀਤੀ ਹੋਈ ਹੈ। ਆਹ ਦੇਖੋ, ਪੈਲਸ ਦੇ ਅੰਦਰ ਹੁਣ ਆਪਾਂ ਚੱਲਦੇ ਹਾਂ, ਦੇਖਦੇ ਹਾਂ ਕਿ ਕੀ ਹੈ। ਓ ਮਾਈ ਗੋਡ, ਕਿਆ ਬਾਤ ਹੈ, ਕਿਆ ਬਾਤ ਹੈ, ਵਾਹ! ਪੈਰ ਇਹ ਡੈਕੋਰੇਸ਼ਨ ਬਾਹਰ ਵਾਲੀ ਦੇਖ ਕੇ ਤਾਂ ਮੈਂ ਹੈਰਾਨ ਹੋ ਗਿਆ ਕਿ ਵਾਹ, ਕਿਆ ਬਾਤ ਹੈ। ਬਹੁਤ ਹੀ ਸੋਹਣਾ ਇਹਨਾਂ ਨੇ ਕੰਮ ਕੀਤਾ ਹੋਇਆ ਹੈ। ਆ ਆਪਾਂ ਚਾਰੇ ਪਾਸੇ ਤੁਹਾਨੂੰ ਕੈਮਰਾ ਮਾਰ ਕੇ ਦਿਖਾ ਦਿੰਨੇ ਆ ਕਿ ਕਿੰਨੇ ਬੂਟੇ ਇੱਥੇ ਲੱਗੇ ਹੋਏ ਹਨ। ਇਹ ਸਾਰੀ ਪਾਰਕਿੰਗ ਹੈ ਜਿੱਥੇ ਕਿ ਇੰਨੇ ਜ਼ਿਆਦੇ ਬੂਟੇ ਇਹਨਾਂ ਨੇ ਲਾਏ ਹੋਏ ਹਨ। ਦੇਖੋ, ਹੁਣ ਆਹ ਝੂਮਰ ਦੇਖੋ, ਝੂਮਰ ਗੈਲਰੀ ਦੇ ਵਿੱਚ ਲੱਗੇ ਹੋਏ ਹਨ, ਬਹੁਤ ਹੀ ਸੋਹਣੇ ਲੱਗਦੇ ਹਨ। ਲਾਈਟਿੰਗ ਜਗ ਰਹੀ ਹੈ ਇਹਨਾਂ ਦੇ ਵਿੱਚ ਤੇ ਫਲਾਵਰ ਦਾ ਕੰਮ ਵੀ ਇੰਨਾ ਹੋਇਆ ਹੋਇਆ ਕਿ ਗੱਲਾਂ ਹੀ ਛੱਡ ਦਿਓ। ਆਹ ਦੇਖੋ, ਬੱਕ ਪਈ ਹੈ ਇੱਥੇ, ਬਹੁਤ ਸੋਹਣੀ ਲੱਗ ਰਹੀ ਹੈ। ਡੈਕੋਰੇਸ਼ਨ ਦੀ ਤਾਂ ਤੁਸੀਂ ਸੋਚ ਨਹੀਂ ਸਕਦੇ ਕਿ ਇੰਨੀ ਕੁ ਵੈਰਾਈਟੀ ਇੱਥੇ ਪਈ ਹੈ ਕਿ ਗੱਲਾਂ ਛੱਡ ਦਿਓ। ਸਫਾਈ ਤੁਸੀਂ ਦੇਖੋਗੇ, ਜਦੋਂ ਵੀ ਕਿਤੇ ਤੁਸੀਂ ਕੋਈ ਇਵੈਂਟ ਬੁੱਕ ਕਰਵਾਉਣਾ ਤਾਂ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ। ਸਫਾਈ ਇੰਨੀ ਪੈਲਸ ਦੇ ਵਿੱਚ ਹੈ ਕਿ ਗੱਲਾਂ ਛੱਡ ਦਿਓ। ਆਹ ਵੀ ਝੂਮਰ ਮੈਨੂੰ ਬਹੁਤ ਸੋਹਣਾ ਲੱਗਿਆ, ਜੋ ਕਿ ਬਹੁਤ ਵੱਡਾ ਸੀ। ਮੈਂ ਬਹੁਤ ਪਿੱਛੇ ਹਟ ਕੇ ਵੀਡੀਓ ਕੈਪਚਰ ਕਰ ਰਿਹਾ ਤਾਂ ਐਂ ਲੱਗ ਰਿਹਾ ਜਿਵੇਂ ਛੋਟਾ ਹੈ। ਦੇਖੋ, ਵਾਹ, ਕਮਾਲ ਡੈਕੋਰੇਸ਼ਨ ਹੈ। ਫਲਾਵਰ ਦਾ ਕੰਮ ਇਸ ਪੈਲਸ ਦੇ ਵਿੱਚ ਇੰਨਾ ਕੁ ਹੈ ਕਿ ਗੱਲਾਂ ਹੀ ਛੱਡ ਦਿਓ। ਬਹੁਤ ਵਧੀਆ ਯਾਨੀ ਕਿ ਢੰਗ ਦੇ ਨਾਲ ਇਹਨਾਂ ਨੇ ਪੈਲਸ ਬਣਾਇਆ ਹੋਇਆ ਹੈ ਤੇ ਫਲਾਵਰ ਦੀ ਵੈਰਾਈਟੀ ਤਾਂ ਇੰਨੀ ਕੁ ਤੁਹਾਨੂੰ ਮਿਲੂਗੀ ਕਿ ਗੱਲਾਂ ਛੱਡ ਦਿਓ। ਦੇਖੋ, ਇਹ ਸਟਾਲ ਨੇ, ਫਰੂਟ ਦੀ ਸਟਾਲ ਹੈ, ਜੋ ਕਿ ਇਹਨਾਂ ਨੇ ਥਾਈਲੈਂਡ ਤੋਂ ਮਤਲਬ ਮੰਗਵਾਈ ਹੋਈ ਹੈ। ਮੈਨੂੰ ਉਹਨਾਂ ਨੇ ਆਪ ਦੱਸਿਆ ਕਿ ਇਹ ਥਾਈਲੈਂਡ ਤੋਂ ਅਸੀਂ ਮੰਗਵਾਈ ਹੋਈ ਹੈ, ਆਪਣੇ ਇੱਥੇ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ। ਜੇ ਇਹਦੀ ਪੂਰੀ ਵੀਡੀਓ ਹੈ, ਦੇਖੋ ਤੁਸੀਂ, ਬਹੁਤ ਸੋਹਣੀ ਲੱਗ ਰਹੀ ਹੈ।
ਯਾਨੀ ਕਿ ਯੂਰਪ ਦੇ ਵਿੱਚ ਇਹ ਪਾਈ ਜਾਂਦੀ ਹੈ, ਸਪੇਨ ਵਰਗੇ ਦੇਸ਼ਾਂ ਦੇ ਵਿੱਚ ਪਾਈ ਜਾਂਦੀ ਹੈ। ਆਹ ਦੇਖੋ, ਮੌਕਟੇਲ ਦੀ ਆ ਗਈ। ਇਹ ਸਟਾਲ ਨੇ, ਇਹ ਸ਼ੇਕਸ ਨੇ, ਸ਼ੇਕ ਦੀ ਸਟਾਲ ਹੈ। ਬਹੁਤ ਹੀ ਸੋਹਣੀ ਡੈਕੋਰੇਟ ਕੀਤਾ ਹੋਇਆ ਹੈ ਵੀ ਇਹਨਾਂ ਨੇ। ਆਹ ਸ਼ੇਕਸ ਦੀ ਮੈਂ ਕਲੋਜ਼ ਕਰਕੇ ਤੁਹਾਨੂੰ ਦਿਖਾ ਰਿਹਾ, ਦੇਖੋ ਬਹੁਤ ਹੀ ਵਧੀਆ, ਯਾਨੀ ਕਿ ਆਪਣਾ ਨੂੰ ਦੇਖ ਕੇ ਇੰਨਾ ਵਧੀਆ ਲੱਗਦਾ ਕਿ ਜਦੋਂ ਆਪਾਂ ਈਵੈਂਟ ਆਪਣਾ ਕਰਵਾਉਣਾ ਤਾਂ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ, ਕਿਉਂਕਿ ਇਹ ਸਾਰਾ ਕੁਝ ਆਪਾਂ ਆਪਣੇ ਫੰਕਸ਼ਨ ਦੇ ਵਿੱਚ ਕਰਵਾ ਸਕਦੇ ਹਾਂ ਅਤੇ ਬਹੁਤ ਹੀ ਘੱਟ ਰੇਟਾਂ ਦੇ ਵਿੱਚ। ਬਹੁਤ ਵਧੀਆ ਤਰੀਕੇ ਦੇ ਨਾਲ ਇਹਨਾਂ ਡੈਕੋਰੇਟ ਕੀਤੀਆਂ ਹੋਈਆਂ ਨੇ ਸਟਾਲਾਂ ਸਾਰੀਆਂ। ਦੇਖੋ, ਸਫਾਈ ਦਾ ਇੰਨਾ ਧਿਆਨ ਹੈ ਕਿ ਗੱਲਾਂ ਛੱਡੋ। ਦੇਖੋ, ਇਹ ਸਟਾਲ ਨੇ ਸਾਰੀਆਂ, ਗੋਲ ਗੱਪੇ, ਟਿੱਕੀ, ਜਿੰਨਾ ਵੀ ਫਾਸਟ ਫੂਡ ਹੈ, ਇਹ ਸਾਰੀਆਂ ਫਾਸਟ ਫੂਡ ਦੀਆਂ ਸਟਾਲ ਨੇ। ਅਤੇ ਵਰਾਇਟੀ ਦੇ ਵਿੱਚ ਇੰਨਾ ਕੁਛ ਹੈ ਕਿ ਤੁਹਾਨੂੰ ਮੈਂ ਇਕੱਲੀ ਇਕੱਲੀ ਚੀਜ਼ ਗਿਣਾ ਕੇ ਨਹੀਂ ਦੱਸ ਸਕਦਾ। ਇਹ ਵੀ ਡੈਕੋਰੇਟ ਬਹੁਤ ਸੋਹਣੀ ਡੈਕੋਰੇਟ ਕੀਤਾ ਸੀ ਇਹਨੂੰ। ਇਹ ਸਟਾਲ ਹੈ ਜਿਹੜੀ, ਇਹ ਵੈਡਿੰਗ ਚੇਅਰ ਹੈ, ਜਿੱਥੇ ਕਿ ਆਪਾਂ ਜੈ ਵਾਲਾ ਸ਼ਗਨ, ਬਰਾਈਡ ਗਰੂਮ ਨੂੰ ਸ਼ਗਨ ਦਾ ਪ੍ਰੋਗਰਾਮ ਕਰ ਸਕਦੇ ਹਾਂ। ਇੱਥੇ ਵੀ ਬਕਾਇਦਾ ਏਸੀ ਲੱਗੇ ਹੋਏ ਹਨ ਸਾਹਮਣੇ, ਆਊਟਡੋਰ ਏਸੀ ਹੁੰਦੇ ਨੇ, ਉਹ ਲਾਏ ਹੋਏ ਹਨ। ਇਹ ਸਾਰਾ ਵਿਊ ਤੁਹਾਨੂੰ ਮੈਂ ਪੈਲਸ ਦਾ ਦਿਖਾ ਰਿਹਾ, ਕਿੰਨਾ ਵਧੀਆ ਵਿਊ ਹੈ। ਦੇਖੋ, ਫਲਾਵਰ ਦੀ ਵੈਰਾਈਟੀ ਇੰਨੀ ਹੈ ਕਿ ਗੱਲਾਂ ਛੱਡ ਦਿਓ। ਇਹ ਏਸੀ ਨੇ ਜੋ ਆਊਟਡੋਰ ਏਸੀ ਹੁੰਦੇ ਨੇ, ਇਹ ਗਰੂਮ ਬਰਾਈਡ ਜਿੱਥੇ ਬੈਠਦੇ ਨੇ ਉਹਨਾਂ ਦੇ ਕੋਲ ਲਾਏ ਜਾਂਦੇ ਹਨ ਸਪੈਸ਼ਲ। ਪੈਲਸ ਦੀ ਡੈਕੋਰੇਸ਼ਨ ਤੁਸੀਂ ਦੇਖ ਕੇ ਆਪ ਹੈਰਾਨ ਹੋਵੋਗੇ ਕਿ ਕਿੰਨਾ ਵਧੀਆ ਤਰੀਕੇ ਦੇ ਨਾਲ ਉਹਨਾਂ ਨੇ ਡੈਕੋਰੇਟ ਦਾ ਮੰਨ ਲਓ ਵੀ ਕਲੈਕਟ ਕੀਤੀਆਂ ਹੋਈਆਂ ਨੇ ਚੀਜ਼ਾਂ। ਇਹ ਦੇਖੋ, ਫਰਨੀਚਰ ਪਿਆ। ਸਫਾਈ ਦਾ ਤੁਸੀਂ ਸਫਾਈ ਦੇਖੋ ਪੈਲਸ ਦੇ ਵਿੱਚ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹਨਾਂ ਨੇ ਸਜਾਈਆਂ ਹੋਈਆਂ ਨੇ ਚੇਅਰ, ਆਪਾਂ ਨੂੰ ਦੇਖਣ ਦੇ ਵਿੱਚ ਵੀ ਬਹੁਤ ਸੋਹਣਾ ਲੱਗ ਰਿਹਾ। ਦੇਖੋ, ਇਹ ਸੋਫੇ ਲੱਗੇ ਹੋਏ ਹਨ ਇੱਧਰ ਤੇ ਦੂਸਰੀ ਸਾਈਡ ਚੇਅਰ ਲੱਗੀ ਹੈ। ਡਸਟਬਿਨ ਦੇਖੋ, ਜਿਸ ਦੇ ਵਿੱਚ ਕਿ ਆਪਾਂ ਖਾਣ ਤੋਂ ਬਾਅਦ ਡਿਸਪੋਜ਼ਲ ਵਗੈਰਾ ਇਹਦੇ ਵਿੱਚ ਰੱਖ ਸਕਦੇ ਹਾਂ। ਕਲੱਬ ਕੈਫੇ ਦੇਖੋ, ਇਹ ਵੀ ਇਹਨਾਂ ਨੇ ਇੰਪੋਰਟ ਕਰਾਈ ਹੋਈ ਆ ਸਟਾਲ।
ਯੂਰਪ ਦੇ ਵਿੱਚ ਬਹੁਤ ਜ਼ਿਆਦਾ ਵੇਖਣ ਨੂੰ ਮਿਲਦੀਆਂ ਨੇ ਸਟਾਲ। ਸਫਾਈ ਦੇਖੋ ਤੁਸੀਂ, ਡੈਕੋਰੇਟ ਦੇਖੋ, ਕਿੰਨਾ ਵਧੀਆ ਤਰੀਕੇ ਦੇ ਨਾਲ ਇਹਨਾਂ ਨੇ ਡੈਕੋਰੇਟ ਕੀਤੀ ਹੋਈ ਹੈ ਪੈਲਸ। ਤੇ ਚੇਅਰ ਅਲੱਗ ਨੇ, ਸੋਫੇ ਅਲੱਗ ਨੇ। ਇਹ ਆਊਟਡੋਰ ਫੰਕਸ਼ਨ ਸੀ, ਹੁਣ ਗਰਮੀਆਂ ਦਾ ਫੰਕਸ਼ਨ ਸੀ, ਪਰ ਫਿਰ ਵੀ ਇਸ ਪੈਲਸ ਦੇ ਵਿੱਚ ਗਰਮੀ ਮਹਿਸੂਸ ਵੀ ਨਹੀਂ ਹੁੰਦੀ ਆਪਾਂ ਨੂੰ। ਇਹ ਝੂਮਰ ਹੈ ਜਿਹੜਾ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਵੀ ਬਹੁਤ ਵੱਡਾ ਹੈ। ਦੇਖੋ, ਇਹ ਸਾਡੀ ਟੀਮ ਹੈ ਜੀ, ਫੋਟੋਗ੍ਰਾਫਰ ਟੀਮ, ਅਮਰੀਕ ਸਿੰਘ, ਨਿੰਮਾ ਸਿੰਘ, ਮੇਜਰ ਸਿੰਘ, ਇਹ ਮੇਰੀ ਟੀਮ ਦੇ ਮੈਂਬਰ ਨੇ ਜੋ ਕਿ ਸਾਡੇ ਨਾਲ ਪੱਕੇ ਤੌਰ ਤੇ ਕੰਮ ਕਰਦੇ ਹਨ। ਹੁਣ ਅਸੀਂ ਫਨ ਕਰ ਰਹੇ ਸੀ ਕਿ ਵੀਡੀਓ ਦੇ 'ਚ ਬੋਲੀਏ ਕੀ, ਸਮਝ ਨਹੀਂ ਲੱਗ ਰਿਹਾ। ਇਹ ਮੈਂ ਜਦੋਂ ਡੈਕੋਰੇਟ ਦੀ ਪਿਕ ਕਰ ਰਿਹਾ ਕਰਕੇ ਇਹਨਾਂ ਨੂੰ ਦਿਖਾ ਰਿਹਾ ਤੇ ਅਸੀਂ ਆਪਸ ਦੇ ਵਿੱਚ ਡਿਸਕਸ਼ਨ ਕਰ ਰਹੇ ਹਾਂ ਕਿ ਤੂੰ ਦਿਖਾ, ਉਹ ਕਹਿੰਦਾ ਤੂੰ ਦਿਖਾ। ਇਹ ਰਵੀ ਸਿੰਘ ਹੈ, ਇਹ ਰਵੀ ਆਪਣਾ ਮਿੱਤਰ।
ਆ ਜਾਏਗਾ, ਆ ਜਾਏਗਾ, ਆਪੇ ਆ ਜਾਏਗਾ ਮੇਰੇ ਨਾਲ। ਯਾਰਾਂ ਦੀਆਂ ਯਾਰੀਆਂ ਦੇ ਨਾਂ ਤੇ।
ਇਹ ਦੇਖੋ ਜੀ, ਇਹਨਾਂ ਦਾ ਹੁਣ ਚਰਨ ਦਾ ਟਾਈਮ ਹੋ ਗਿਆ, ਖਾ ਰਹੇ ਨੇ, ਕਹਿੰਦੇ ਆਨੰਦ ਆ ਰਿਹਾ, ਬੇਕਮਾਲ ਸਵਾਦ ਆ ਰਿਹਾ। ਮੈਂ ਉਹਨੂੰ ਪੁੱਛਦਾ ਵੀ ਹਾਂ ਕਿਵੇਂ ਨਜ਼ਾਰਾ?
ਤੁਹਾਨੂੰ ਕਿਵੇਂ ਦਾ ਟੇਸਟ ਆ ਰਿਹਾ ਖਾਣ 'ਚ? ਬਹੁਤ ਵਧੀਆ ਹੈਂ।
ਹਾਂ, ਨਜ਼ਾਰਾ ਆ ਰਿਹਾ ਹੈ।
ਹਾਂਜੀ
ਕਿੰਨਾ ਕੁ ਨਜ਼ਾਰਾ ਆ ਰਿਹਾ? ਆਏ ਜੰਮੀ, ਵਾਹ ਕਿਆ ਬਾਤ ਹੈ।
ਹਾਂਜੀ ਹਾਂਜੀ।
ਕਿਉਂ ਸਮਝ ਅੱਛਾ ਲੱਗ ਰਿਹਾ ਇਹਨਾਂ ਨੂੰ ਖਾ ਕੇ। ਇਹ ਰਿੰਗ ਸਰਮਣੀ ਕਰਦੇ ਨੇ, ਉਹ ਵੀ ਇਹ ਪ੍ਰੋਵਾਈਡ ਆਪ ਹੀ ਕਰਵਾ ਕੇ ਦਿੰਦੇ ਨੇ ਪੈਲਸ ਵਾਲੇ। ਤੇ ਅੱਗੇ ਸਾਡੇ ਇਹ ਸਾਡੀ ਰੋਜੀ ਰੋਟੀ ਹੈ ਜੀ। ਦੇਖੋ, ਇਹ ਮੇਰੇ ਨਾਲ ਦੇ ਹੁਣ ਖਾਣ ਨੂੰ ਹਟ ਨਹੀਂ ਰਹੇ। ਦੇਖੋ, ਹਾਂ ਸ਼ੁਕਰ ਹੈ ਕਿਤੇ ਤੁਸੀਂ ਵੀ ਕੌਲੀ ਥੱਲੇ ਰੱਖੀ ਹੈ। ਹੁਣ ਦੱਸ ਰਹੇ ਨੇ ਜਾ ਇੱਕ ਅੱਧੀ ਹੋਰ ਫੜ ਲਿਆ ਕਿ ਇੱਕ ਨਾਲ ਮੇਰਾ ਕੀ ਬਣਨਾ, ਜਾਂ ਹੋਰ ਲਿਆ ਫੜ ਕੇ, ਕਿ ਨਹੀਂ? ਨਜ਼ਾਰਾ ਆਇਆ? ਆਏ ਕਿਆ ਬਾਤਾਂ ਨੇ, ਆਏ ਬੈਸਟ। ਆ ਮੇਰਾ ਯਾਰ ਅਮਰੀਕ ਤੇ ਆ ਮੈਂ ਨਾਲ ਬੈਠਾ। ਹਾਂ ਹਾਂ ਕਿਆ ਬਾਤਾਂ ਨੇ, ਇੰਜਵਾਏ। ਸਾਧ ਡੇਰੇ 'ਚ ਲੱਗ ਰਹੇ ਨੇ। ਹਾਂ, ਪੈਲਸ ਬਹੁਤ ਹੀ ਸ਼ਾਨਦਾਰ ਹੈ, ਮੈਂ ਦੱਸ ਰਿਹਾ ਕਿ ਬੇਕਮਾਲ ਇਹ ਪੈਲਸ, ਬੇਕਮਾਲ ਪੈਲਸ ਹੈ। ਸਾਨੂੰ ਵੀ ਬਹੁਤ ਵਧੀਆ ਲੱਗੂਆ ਕੰਮ ਕਰਕੇ ਇੱਥੇ। ਹਾਂ, ਇੰਜਵਾਏ। ਇਹ ਫੰਕਸ਼ਨ ਦਾ ਟਾਈਮ ਹੈ ਸਾਡਾ, ਇੰਜਵਾਏ ਹੋ ਰਿਹਾ। ਆਏ ਕਿਆ ਬਾਤਾਂ ਨੇ। ਤੇ ਹੁਣ ਮੈਂ ਤੁਹਾਨੂੰ ਬਾਹਰ ਨੂੰ ਰੁੱਖ ਕਰਦੇ ਹਾਂ, ਬਾਹਰ ਬਰਾਤ ਆ ਗਈ ਹੈ, ਆਓ ਤੁਹਾਨੂੰ ਦਿਖਾਵਾਂ ਬਰਾਤ, ਆਜੋ ਨੱਚੀਏ। ਅਮਰੀਕ ਸਿੰਘ ਕੰਮ ਕਰ ਰਹੇ ਨੇ। ਓ ਬੱਲੇ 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 ਬੱਲੇ।
ਵਾਜਿਆਂ ਵਾਲੇ ਵੀ ਬੇਕਮਾਲ ਨੇ ਮੇਰੇ ਵੀਰ। ਮਿਊਜ਼ਿਕ ਨੂੰ ਸੁਰ ਦੇ ਵਿੱਚ ਰੱਖਣਾ ਵੀ ਇਹਨਾਂ ਦਾ ਬਹੁਤ ਵੱਡਾ ਉਹ ਹੈ। ਇਹ ਰੱਥ ਹੈ ਜੀ, ਇਹ ਵੀ ਪੈਲਸ ਵਾਲੇ ਆਪ ਪ੍ਰੋਵਾਈਡ ਕਰਾਉਂਦੇ ਨੇ, ਵਿੱਚ ਇਹ ਇਨਕਲੂਡ ਹੋ ਜਾਂਦਾ ਜੋ ਵੀ ਇਹਦਾ ਖਰਚਾ ਆਉਂਦਾ। ਆਹ ਰੱਥ ਵਾਲੇ ਵੀਰ ਵੀ ਬਹੁਤ ਮਿਹਨਤ ਕਰਦੇ ਨੇ, ਇੰਨੀ ਮਿਹਨਤ ਕਰਦੇ ਨੇ ਕਿ ਦੱਸ ਤੁਹਾਨੂੰ ਮੈਂ ਦੱਸ ਨਹੀਂ ਸਕਦਾ। ਬਾਹਰ ਗਰਮੀ ਬਹੁਤ ਸੀ। ਇਹ ਮੇਰਾ ਮਿੱਤਰ ਹੈ ਕੈਥਲ ਤੋਂ, ਜੋ ਕਿ ਫੋਟੋਗ੍ਰਾਫੀ ਕਰ ਰਿਹਾ, ਅਮਰੀਕ ਸਿੰਘ। ਉਹ ਬੱਲੇ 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 ਬੱਲੇ। ਆ ਮੈਨੂੰ ਕੰਮ ਨਹੀਂ ਵੈਸੇ ਵਧੀਆ ਲੱਗਾ, ਇਹ ਪਟਾਕੇ ਚਲਾ ਰਹੇ ਨੇ, ਇਹਦੇ ਨਾਲ ਪੋਲਿਊਸ਼ਨ ਬਹੁਤ ਜ਼ਿਆਦਾ ਹੁੰਦਾ ਹੈ। ਆ ਛੈਣੇ ਵਾਲਾ ਮੇਰਾ ਵੀਰ, ਹਾਂ ਅੰਕਲ ਵਜਾ ਬਾਜਾ। ਓ ਬੱਲੇ ਬੱਲੇ ਬੱਲੇ। ਇਹ ਅੰਕਲ ਦੇਖੋ ਕਿੰਨੇ ਜ਼ੋਰ ਦੇ ਨਾਲ ਵਜਾ ਰਿਹਾ ਸੀ। ਦੇਖੋ, ਇਹ ਵੀ ਮਾੜੇ ਦਿਲ ਵਾਲਾ ਬੰਦਾ ਵੈਸੇ ਵਜਾ ਨਹੀਂ ਸਕਦਾ। ਵੈਸੇ ਸਾਡੀ ਟੀਮ ਵੀ ਬਹੁਤ ਜ਼ਿਆਦਾ ਮਿਹਨਤ ਕਰ ਰਹੀ ਹੈ ਕਿ ਮੈਂ ਤੁਸੀਂ ਦੇਖ ਹੀ ਰਹੇ ਹੋ। ਆ ਰਵੀ ਮੇਰਾ ਯਾਰ, ਚੱਲ ਨੱਚ ਕੇ ਦਿਖਾ ਬਿੱਲੋ, ਨੱਚ ਕੇ ਦਿਖਾ, ਨੱਚ ਲੈ। ਸਮਝ ਨਹੀਂ ਲੱਗ ਰਹੀ, ਨੱਚ ਲੈ, ਕੋਈ ਨਹੀਂ ਕੁਛ ਆਂਦਾ, ਨੱਚ ਲੈ। ਜੀ ਕਰ ਰਿਹਾ ਪਰ ਨੱਚ ਨਹੀਂ ਰਿਹਾ, ਡਰਦਾ ਨਾ ਵਿਚਾਰਾ। ਆ ਮੈਂ ਨੱਚ ਕੇ ਦਿਖਾਣਾ ਫਿਰ, ਆ ਜਾ। ਬੱਲੇ ਆ ਬੱਲੇ ਜਵਾਨਾ, ਆਏ ਆ ਆ ਆਹ ਆ ਆ ਏ ਆ ਆ ਓ ਬੱਲੇ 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 ਆ ਏ ਆ ਏ ਆ ਆ ਆ ਓ ਚੱਲ ਜੱਟਾ, ਆਹ ਆ ਆ ਆਏ।